ਸੂਰੀ ਸਾਹਿਬ, ਅੱਜ ਨਾ ਮੈਂ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਸੀਗਾ ਅਤੇ ਬੜੀਆਂ ਔਰਤਾਂ ਨੇ, ਬੰਦਿਆਂ ਨੇ ਵੀ ਕਿਹਾ ਕਿ ਬੜੀਆਂ ਮੁਸ਼ਕਲਾਂ ਆ ਰਹੀਆਂ ਹੈ ਕਿ ਬੱਸ ਵਾਲੇ ਬੱਸ ਰੋਕਦੇ ਨਹੀਂ, ਜਿੱਥੇ ਵੀ ਬੰਦੇ ਵੀ ਨਾਲ ਬੁੜੀਆਂ ਵੀ ਖੜ੍ਹੀਆਂ ਹੁੰਦੀਆਂ, ਬੰਦੇ ਵੀ ਖੜ੍ਹੇ ਹੁੰਦੇ ਆ, ਪਰ ਉਹ ਬੱਸ ਦੀ ਅੰਦਰੋਂ ਲੋਕ ਲਾ ਦਿੰਦੇ ਆ।
ਦੇਖੋ rakesh sabi ਜੀ, ਇਹ ਬੜੀ ਸਮਝਣ ਵਾਲੀ ਗੱਲ ਹੈ, ਬੜਾ ਗੰਭੀਰ ਪੇਸ਼ਾ ਬਣ ਗਿਆ, ਕਿਉਂਕਿ ਸਰਕਾਰਾਂ ਜਦੋਂ ਸਰਕਾਰਾਂ ਨਹੀਂ ਹੁੰਦੀਆਂ ਉਦੋਂ ਬੜੀ ਵਾਰ ਕਿਹਾ ਜਾਂਦਾ ਹੈ ਕਿ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਾਂਗੇ, ਕੋਈ ਫਰਾਂਸ ਬਣਾਉਣ ਨੂੰ ਫਿਰਦਾ, ਪਰ ਲੋਕ ਕਹਿੰਦੇ ਕਿ ਯਾਰ ਪੰਜਾਬ ਨੂੰ ਪੰਜਾਬ ਹੀ ਦਾ ਘੱਟੋ ਘੱਟ ਰਹਿਣ ਦਿਓ।
ਜੀ।
ਹੁਣ ਔਰਤਾਂ ਨੂੰ ਸੁਵਿਧਾ ਤਾਂ ਦਿੱਤੀ ਹੈ, ਲੇਕਿਨ ਉਹਦੇ ਨਾਲ ਦੀ ਨਾਲ ਆਪਾਂ ਗੱਲ ਸਮਝੀਏ ਕਿ ਜਿਹੜੇ ਕੁਝ ਕੁ ਕੰਡਕਟਰ ਵੀਰ ਨੇ, ਪਤਾ ਨਹੀਂ ਘਰੋਂ ਖਿਝੇ ਜਾਂਦੇ ਆ, ਆਪਣੇ ਪਰਿਵਾਰ ਚੋਂ ਖਿਝੇ ਜਾਂਦੇ ਆ, ਆਪਣੀਆਂ ਔਰਤਾਂ ਤੋਂ ਖਿਝੇ ਜਾਂਦੇ।
ਹੂੰ। ਜੀ।
ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਉਹ ਬਾਹਰ ਆ ਕੇ ਦੂਜੀਆਂ ਭੈਣਾਂ ਤੇ ਗੁੱਸਾ ਕੱਢਦੇ ਆ। ਹੁਣ ਸਰਕਾਰ ਵੱਲੋਂ ਤਾਂ ਸੁਵਿਧਾ ਦਿੱਤੀ ਗਈ ਹੈ, ਲੇਕਿਨ ਰਵੱਈਆ ਬੜਾ ਗਲਤ ਹੁੰਦਾ, ਰਵੱਈਆ ਬੜਾ ਕਈ ਕੰਡਕਟਰਾਂ ਦਾ ਰੁੱਖਾ ਹੁੰਦਾ, ਬਦਤਮੀਜ਼ੀ ਵਾਲਾ ਹੁੰਦਾ।
ਜੀ।
ਪਿੱਛੇ ਜਿਹੇ ਆਪਾਂ ਇੱਕ ਵੀਡੀਓ ਵੀ ਜਨਤਕ ਕੀਤੀ ਸੀ, ਇੱਕ ਪਨ ਬੱਸ ਕੰਡਕਟਰ ਇੱਕ ਬਜ਼ੁਰਗ ਨਾਲ ਲੜ ਰਿਹਾ ਸੀਗਾ, ਸਿਰਫ ਇਹੀ ਪੁੱਛਣ ਤੇ ਉਹਨੇ ਕਿਹਾ ਕਿ ਦੱਸ ਦੇ ਭਾਈ ਇਹ ਬੱਸ ਕਿੱਧਰ ਨੂੰ ਜਾ ਰਹੀ ਹੈ, ਚੰਡੀਗੜ੍ਹ ਵੱਲ ਨੂੰ ਜਾ ਰਹੀ ਹੈ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਨੂੰ ਬੱਸ ਜਾ ਰਹੀ ਹੈ। ਉਹਨੇ 'ਚ ਉਹ ਭੜਕ ਗਿਆ ਤੇ ਗਾਲੀ ਗਲੋਚ ਕਰਨ ਲੱਗ ਪਿਆ ਸੀ। ਮੌਕੇ ਤੇ ਸੀਗੇ, ਜਦੋਂ ਵੀਡੀਓ ਬਣਾਈ ਤਾਂ ਫਿਰ ਗੱਡੀ ਭਜਾ ਲਈ। ਜਿਹੜੀ ਤੁਸੀਂ ਗੱਲ ਕਰ ਰਹੇ ਆ, ਇਹ ਦਿੱਕਤ ਆ ਰਹੀ ਹੈ।
ਜੀ।
ਔਰਤਾਂ ਨੂੰ ਦੇਖ ਕੇ ਬੱਸ ਰੋਕਣ ਦੀ ਬਜਾਏ ਬੱਸ ਭਜਾਈ ਜਾਂਦੀ ਹੈ।
ਬਿਲਕੁਲ।
ਬਹੁਤ ਭੈਣਾਂ ਨੇ ਸ਼ਿਕਾਇਤ ਜ਼ਾਹਰ ਕੀਤੀ ਹੈ, ਬਹੁਤ ਬੀਬੀਆਂ ਨੇ ਸ਼ਿਕਾਇਤ ਜ਼ਾਹਰ ਕੀਤੀ ਹੈ ਕਿ ਜਿਨ੍ਹਾਂ ਨੇ ਕਈ ਵੇਲੇ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਵੱਲ ਨੂੰ ਜਾਣਾ ਹੁੰਦਾ, ਪਿੱਛੋਂ ਕਈ ਵੇਲੇ ਬੱਸ ਸਪੀਡ ਨਾਲ ਆਉਂਦੀ ਹੈ ਤਾਂ ਰੁਕਦੀ ਨਹੀਂ। ਹੁਸ਼ਿਆਰਪੁਰ ਏਰੀਏ ਵਿੱਚ ਬਹੁਤ ਦਿੱਕਤ ਮਹਿਸੂਸ ਕੀਤੀ ਗਈ ਹੈ। ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਕਈ ਵੇਲੇ ਕੀ ਕਰਦੀਆਂ ਔਰਤਾਂ, ਇਹ ਵੀ ਸਮਝਦੀਆਂ ਕਿ ਚਲੋ ਇੱਦਾਂ ਕਰਦੇ ਹਾਂ, ਟੋਲ ਟੈਕਸ ਤੇ ਜਾ ਕੇ, ਜੇ ਨੇੜੇ ਤੇੜੇ ਟੋਲ ਟੈਕਸ ਹੈ ਜਿਹਨੇ ਲੰਬਾ ਸਫ਼ਰ ਕਰਨਾ, ਉੱਥੋਂ ਆਪਾਂ ਜਾ ਕੇ ਬੱਸ ਫੜ ਲਾਂਗੇ ਕਿ ਸਟਾਪ ਤੇ ਤਾਂ ਰੋਕਦੇ ਨਹੀਂ।
ਜੀ। ਜੀ।
ਹੁਣ ਉੱਥੇ ਦਿੱਕਤ ਕੀ ਆਉਣ ਲੱਗ ਪਈ, ਦਰਵਾਜ਼ੇ ਅੰਦਰੋਂ ਬੰਦ ਕਰਕੇ ਕੁੰਡੀ ਲਾ ਦਿੰਦੇ ਆ, ਜਿਹਦੇ ਕਰਕੇ ਔਰਤਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਆ।
ਜੀ ਜੀ।
ਪਹਿਲਾਂ ਤੋਂ ਆਪਣਾ ਸਟਾਪ ਛੱਡ ਕੇ ਟੋਲ ਟੈਕਸ ਤੇ ਪਹੁੰਚ ਗਈਆਂ, ਟੋਲ ਟੈਕਸ ਤੇ ਵੀ ਬੱਸ ਦੇ ਅੰਦਰੋਂ ਕੁੰਡੀ ਨਹੀਂ ਖੁੱਲ੍ਹਦੀ ਤਾਂ ਚੜ੍ਹਨਾ ਕਿਵੇਂ ਆ, ਬੱਸ ਕੋਈ ਰੁਕਦੀ ਨਹੀਂ।
ਜੀ।
ਫਿਰ ਪ੍ਰਾਈਵੇਟ ਬੱਸਾਂ 'ਚ ਤੁਹਾਨੂੰ ਪਤਾ ਹੈ ਕਿ ਉਹ ਹਰ ਇੱਕ ਸਟਾਪ ਤੇ ਰੁਕਦੀਆਂ, ਸਾਰੀਆਂ ਦੀ ਗੱਲ ਨਹੀਂ ਕਰਦੇ, ਕੁਝ ਕੁ ਬੱਸਾਂ ਇੱਦਾਂ ਹੁੰਦੀਆਂ ਕਿ ਉਹਨਾਂ ਨੇ ਹਰੇਕ ਸਟਾਪ ਤੇ ਰੁਕਣਾ ਹੀ ਹੁੰਦਾ।
ਜੀ।
ਤਾਂ ਮੰਨ ਲਓ ਕਿਸੇ ਨੇ ਦਫ਼ਤਰ ਪਹੁੰਚਣਾ, ਕਿਸੇ ਨੇ ਕਿਸੇ ਜ਼ਰੂਰੀ ਕੰਮ ਜਾਣਾ, ਤਾਂ ਕੰਮ ਬਹੁਤ ਪਿੱਛੇ ਚਲੇ ਜਾਂਦਾ। ਪਰ ਇਕੱਲਾ ਔਰਤਾਂ ਨੂੰ ਦਿੱਕਤ ਨਹੀਂ ਆ ਰਹੀ, ਕਿਉਂਕਿ ਹੁਣ ਜੇ ਦਰਵਾਜ਼ਾ ਬੰਦ ਆ, ਮੰਨ ਲਓ ਪੁਰਸ਼ਾਂ ਨੇ ਚੜ੍ਹਨਾ, ਸਕੂਲੀ ਬੱਚਿਆਂ ਨੇ ਚੜ੍ਹਨਾ, ਕਾਲਜੀਏਟ ਬੱਚਿਆਂ ਨੇ ਚੜ੍ਹਨਾ, ਮੁੰਡੇ ਕੁੜੀਆਂ ਨੇ ਚੜ੍ਹਨਾ, ਉਹ ਵੀ ਨਹੀਂ ਚੜ੍ਹ ਪਾਉਂਦੇ।
ਜੀ।
ਜਦ ਕੁੰਡਾ ਖੁੱਲੂਗਾ ਤਾਂ ਚੜ੍ਹਨਗੇ, ਬੱਸ ਰੁਕੂਗੀ ਤਾਂ ਚੜ੍ਹਨਗੇ।
ਜੀ। ਜੀ।
ਹੁਣ ਮੈਂ ਤਾਂ ਇੱਕ ਦਿਨ ਇੱਕ ਵੀਰ ਨੂੰ ਮਿਲਿਆ, ਉਹ ਕਹਿੰਦਾ ਭਾਜੀ ਬੱਸ ਨਵੇਂ ਸ਼ਹਿਰ 'ਚ ਰੁਕਦੀ ਨਹੀਂ, ਜਲੰਧਰ ਜਾਣਾ ਸੀ, ਕਹਿੰਦੇ ਮੇਰਾ ਦਫ਼ਤਰ ਦਾ ਟਾਈਮ ਦੋ ਤਿੰਨ ਵਾਰੀ ਲੰਘ ਗਿਆ।
ਜੀ। ਹੂੰ।
ਕਹਿੰਦਾ ਮੈਂ ਦਫ਼ਤਰ ਫਿਰ ਗਿਆ ਹੀ ਨਹੀਂ ਰਕੇਸ਼ ਸਾਹਿਬ ਵੀ। ਉਹ ਕਹਿੰਦਾ ਕਿ ਮੈਂ ਵਾਪਸ ਹੀ ਮੁੜਿਆ ਕਿ ਦਫ਼ਤਰ ਜਾ ਕੇ ਵੀ ਤਾਂ ਗਾਲਾਂ ਖਾਣੀਆਂ। ਕਹਿੰਦਾ ਮੈਂ ਕਹਿ ਤਾ ਜੀ ਮੈਂ ਬਿਮਾਰ ਹਾਂ, ਮੇਰੇ ਤੋਂ ਆ ਨਹੀਂ ਹੋਣਾ। ਮਤਲਬ ਲੋਕਾਂ ਨੂੰ ਛੁੱਟੀ ਵੀ ਮਜਬੂਰੀ 'ਚ ਕਰਨੀ ਪੈ ਰਹੀ ਹੈ।
ਜੀ ਜੀ।
ਔਰ ਲੋਕ ਤਾਂ ਇਹ ਕਹਿੰਦੇ ਫਿਰ ਲੋਕਲ ਕੰਮ ਦੇਖ ਲਓ ਕੋਈ, ਜਲੰਧਰ 'ਚ ਜਾ ਹੀ ਨਹੀਂ ਹੁੰਦਾ।
ਜੀ।
ਤਾਂ ਪਰੇਸ਼ਾਨੀ ਹੈ। ਔਰ ਮੈਨੂੰ ਲੱਗਦਾ ਕਿ ਸਰਕਾਰ ਨੂੰ ਆਪਣੇ ਮੁਲਾਜ਼ਮਾਂ ਨਾਲ ਗੱਲਬਾਤ ਕਰਕੇ ਹੱਲ ਲੱਭਣਾ ਚਾਹੀਦਾ। ਔਰ ਪਹਿਲੀ ਗੱਲ ਇਹ ਸਮਝਾਉਣੀ ਚਾਹੀਦੀ ਹੈ ਕਿ ਰਵੱਈਆ ਵਧੀਆ ਰੱਖੋ। ਦੇਖੋ ਜਦ ਨੌਕਰੀ ਨਹੀਂ ਹੁੰਦੀ, ਸਾਡੇ ਤੁਹਾਡੇ ਵਰਗੇ ਲੋਕ ਕਹਿੰਦੇ ਕਿ ਨੌਕਰੀ ਮਿਲ ਜਾਵੇ ਜੀ, ਸੰਗਤ ਦੇ ਪੈਰੀ ਹੱਥ ਲਾਉਂਦੇ ਆ, ਧਰਨੇ ਲਾਉਂਦੇ, ਪਰ ਜਿਨ੍ਹਾਂ ਨੂੰ ਕਈ ਵੇਲੇ ਮਿਲ ਜਾਂਦੀ ਆ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਕਿਉਂਕਿ ਬਹੁਤ ਸਾਰੇ ਹਾਲੇ ਵੀ ਬੇਰੁਜ਼ਗਾਰ ਭੈਣ ਭਰਾ ਧਰਨੇ ਤੇ ਬੈਠੇ ਆ, ਨੌਕਰੀ ਮਿਲ ਜਾਂਦੀ, ਉਦੋਂ ਅਸੀਂ ਕਿਉਂ ਭੁੱਲ ਜਾਂਦੇ ਕਿ ਅਸੀਂ ਵੀ ਆਮ ਲੋਕਾਂ ਦੇ ਵਿੱਚੋਂ ਹੀ ਨਿਕਲ ਕੇ ਆਏ ਹਾਂ, ਅਸੀਂ ਵੀ ਜਨਤਾ ਦਾ ਹੀ ਪਾਰਟ ਹਾਂ, ਤਾਂ ਭੁੱਲਣਾ ਨਹੀਂ ਚਾਹੀਦਾ।
ਜੀ। ਜੀ। ਬੈਠੇ। ਜੀ
ਔਰ ਹੁਸ਼ਿਆਰਪੁਰ ਏਰੀਆ 'ਚ ਤਾਂ ਅਲਟੀਮੇਟਮ ਵੀ ਦਿੱਤਾ ਗਿਆ, ਜੇ ਖਬਰ ਵੀ ਲੱਗੀ ਅਜੀਤ ਅਖਬਾਰ 'ਚ, ਤਾਂ ਇਹ ਗੰਭੀਰ ਵਿਸ਼ਾ ਹੈ।
ਜੀ। ਤੇ ਬੜਾ ਚਿੰਤਾ ਦਾ ਇੱਕ ਵਿਸ਼ਾ ਹੋਰ ਚੱਲ ਰਿਹਾ ਪੰਜਾਬ ਦੇ ਵਿੱਚ, ਜਿਹੜੀ ਅਮਨ ਕਾਨੂੰਨ ਦੀ ਸਥਿਤੀ ਦੀ ਗੱਲ ਲੈ ਲਓ, ਗੁਰਦਾਸਪੁਰ ਦੀ ਗੱਲ ਲੈ ਲਓ, ਜਿੱਥੇ ਕਿ ਸੱਠ ਦੇ ਕਰੀਬ ਰੌਂਦ ਅਲਟੋ ਗੱਡੀ ਦੇ ਮਾਰੇ ਗਏ ਆ।
ਅੱਛਾ, ਸਵਾਲ ਹੁਣ ਇਹ ਵੀ ਹੈ, ਸੱਠ ਰੌਂਦ ਆਏ ਕਿੱਥੋਂ ਉਹਨਾਂ ਕੋਲ, ਅਸਲਾ ਆਇਆ ਕਿੱਥੋਂ ਆ?
ਜੀ
ਤੁਸੀਂ ਗੱਲ ਕਰਦੇ ਹੋ ਕਿ ਅਮਨ ਕਾਨੂੰਨ ਦੀ ਸਥਿਤੀ ਵਿਗੜੀ ਹੈ, ਪਰ ਆਪਾਂ ਕੱਲ ਇੱਕ ਰੀਲ ਵੀ ਦੇਖਦੇ ਸੀ, ਇੱਕ ਕੋਈ ਪੇਲੂ ਬਦਮਾਸ਼ ਆ, ਦੇਖੋ ਹਾਲਾਤ ਕਿਸ ਕਦਰ ਵਿਗੜ ਗਏ, ਉਹ ਕਹਿੰਦਾ ਜੀ ਮੈਨੂੰ ਪੰਜ ਸੌ ਰੁਪਇਆ ਦਿਓ, ਬੰਦੇ ਨੂੰ ਤਸੱਲੀ ਬਖਸ਼ ਕੁੱਟਿਆ ਜਾਵੇਗਾ।
ਜੀ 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 ਜੀ
ਐਦਾਂ ਦੇ ਪੈਂਪਲੇਟ ਤਾਂ ਆਪਾਂ ਪੜ੍ਹੇ ਆ ਜਿੱਥੇ ਕਿਹਾ ਸੀ ਤਸੱਲੀ ਬਖਸ਼ ਬੱਚੇ ਨੂੰ ਪੜ੍ਹਾਇਆ ਜਾਵੇਗਾ, ਤਸੱਲੀ ਬਖਸ਼ ਇਲਾਜ ਕੀਤਾ ਜਾਵੇਗਾ।
ਪੜ੍ਹੇ ਇਲਾਜ ਕੀਤਾ ਜਾਏਗਾ,
ਹੁਣ ਪੈਂਪਲੇਟ ਕੀ ਬਣਨ ਲੱਗ ਗਿਆ ਕਿ ਕੁੱਟਿਆ ਜਾਵੇਗਾ, ਤਸੱਲੀ ਬਖਸ਼, ਧਮਕੀ ਦਿੱਤੀ ਜਾਵੇਗੀ, ਬੰਦੇ ਨੂੰ ਮਾਰ ਮਾਰ ਕਟਾਈ ਕੀਤੀ ਜਾਵੇਗੀ, ਮਾਰ ਦਿੱਤਾ ਜਾਵੇਗਾ, ਦੋ ਹਜ਼ਾਰ ਰੁਪਏ ਲਿਆ ਕੇ ਦੋ ਹਜ਼ਾਰ ਰੁਪਏ 'ਚ ਬੰਦਾ ਮਾਰ ਦਿਆਂਗੇ। ਦੱਸੋ, ਚਾਹੇ ਕਿਸ ਨੇ ਸ਼ਰਾਰਤ 'ਚ ਹੀ ਕੀਤਾ, ਆਪਾਂ ਬੜਾ ਲੱਭਿਆ ਇੰਸਟਾਗ੍ਰਾਮ ਤੇ ਪੇਜ ਨਹੀਂ ਲੱਭਿਆ, ਜੇ ਲੱਭਦਾ ਜ਼ਰੂਰ ਆਪਾਂ ਵੀ ਇਸ ਗੱਲ ਨੂੰ ਪੁੱਟ ਅਪ ਕਰਦੇ ਤਾਂ ਜੋ ਪ੍ਰਸ਼ਾਸਨ ਦੇ ਨਿਗਾਹ 'ਚ ਆਵੇ।
ਜੀ।
ਪਰ ਇਹਨਾਂ ਆਮ ਲੋਕਾਂ ਦੇ ਮਨ 'ਚ ਤਾਂ ਖੌਫ ਫੈਲਦਾ ਕਿ ਨਹੀਂ ਫੈਲਦਾ?
ਬਿਲਕੁਲ ਫੈਲਦਾ ਜੀ, ਬਿਲਕੁਲ ਫੈਲਦਾ,
ਆਮ ਲੋਕਾਂ ਦੇ ਮਨ 'ਚ ਡਰ ਬਣ ਪਣਪਦਾ ਕਿ ਨਹੀਂ ਪਣਪਦਾ?
ਬਿਲਕੁਲ
ਔਰ ਐਦਾਂ ਦੇ ਮਾੜੇ ਅਨਸਰਾਂ ਨੂੰ ਲਗਾਮ ਲੱਗਣੀ ਚਾਹੀਦੀ। ਜੇ ਅੱਜ ਉਹ ਇੰਨੀ ਜੁਰਤ ਕਰ ਰਿਹਾ ਕਿ ਪੈਂਪਲੇਟ ਪਾ ਦੇਵਾਂ, ਕੱਲ੍ਹ ਨੂੰ ਉਹਨੂੰ ਕੋਈ ਮਾੜੇ ਅਨਸਰ ਹੋਰ ਆ ਕੇ ਉਕਸਾਉਣਗੇ, ਉਹਨੂੰ ਪੈਸੇ ਦੇਣਗੇ, ਕੀ ਪਤਾ ਕੋਈ ਹੋਰ ਵੱਡਾ ਕਾਂਡ ਕਰ ਦੇਵੇ, ਕਿਸ ਦੀ ਜਾਨ ਦਾ ਖੌਅ ਬਣ ਜਾਵੇ।
ਜੀ, ਬਿਲਕੁਲ ਸਹੀ
ਤਾਂ ਇਹ ਚੀਜ਼ਾਂ ਗੰਭੀਰ ਨੇ। ਮਾਪਿਆਂ ਨੂੰ ਚਾਹੀਦੀ ਬੱਚਿਆਂ ਦੀ ਕਾਉਂਸਲਿੰਗ, ਬੱਚਿਆਂ ਨੂੰ ਜ਼ਰੂਰ ਜਾਗਰਤ ਕਰਨ, ਸੁਚੇਤ ਕਰਨ, ਉਹਨਾਂ ਨੂੰ ਸਮਝਾਉਣ ਕਿ ਕਾਨੂੰਨ ਦੇ ਦਾਇਰੇ 'ਚ ਹੀ ਰਹਿਣਾ ਪੈਂਦਾ ਹੈ।
ਜੀ।
ਕਾਨੂੰਨ ਦੇ ਦਾਇਰੇ 'ਚ ਰਵਾਂਗੇ ਤਾਂ ਜ਼ਿੰਦਗੀ ਸਥਿਰ ਚੱਲੇਗੀ। ਕਾਨੂੰਨ ਦੀ ਉਲੰਘਣਾ ਨਹੀਂ ਕਰਨੀ, ਕਾਨੂੰਨ ਦੀ ਅਵਗਿਆ ਨਹੀਂ ਕਰਨੀ, ਕਿਉਂਕਿ ਜਿਹੜਾ ਕਾਨੂੰਨ ਦੀ ਅਵਗਿਆ ਕਰਦਾ, ਕਾਨੂੰਨ ਦੇ ਅਗੇਂਸਟ ਚੱਲਦਾ, ਕਾਨੂੰਨ ਦੀ ਉਲੰਘਣਾ ਕਰਦਾ, ਉਹਨੂੰ ਸਜ਼ਾ ਮਿਲਣੀ ਲਾਜ਼ਮੀ ਹੈ, ਜ਼ਰੂਰੀ ਹੈ, ਕਿਉਂਕਿ ਅਸੀਂ ਸਾਰੇ ਕਾਨੂੰਨ 'ਚ ਬੱਝੇ ਹੋਏ ਹਾਂ, ਕਾਨੂੰਨ ਦੇ ਦਾਇਰੇ 'ਚ ਹੀ ਰਹਿਣਾ ਚਾਹੀਦਾ।
ਇੱਕ ਹੋਰ ਨਾਲੇ ਦੂਜਾ ਬਟਾਲੇ ਸ਼ਹਿਰ ਦੀ ਖਬਰ ਆ ਸੂਰੀ ਸਾਹਿਬ, ਮੂੰਹ ਬੰਨ੍ਹ ਕੇ ਇੱਕ ਵਿਅਕਤੀ ਅਣਪਛਾਤਾ ਆਈਲੈਟ ਸੈਂਟਰ ਦੇ ਬਾਹਰ ਫਾਇਰ ਕਰਕੇ ਚਲਾ ਗਿਆ।
ਲੋਕਾਂ ਦਾ ਇਹੀ rakesh sabi ਸਵਾਲ ਹੁੰਦਾ, ਮਾੜੇ ਅਨਸਰ ਅਣਪਛਾਤੇ ਕਿਉਂ ਰਹਿ ਜਾਂਦੇ ਆ, ਬਾਏ ਨੇਮ ਇਹ ਸਾਹਮਣੇ ਕਿਉਂ ਨਹੀਂ ਆਉਂਦੇ?
ਜੀ
ਲੋਕਾਂ ਨੂੰ ਬੜੀ ਦਿੱਕਤ ਰਹਿੰਦੀ ਹੈ, ਲੋਕਾਂ ਨੂੰ ਬੜੀ ਪਰੇਸ਼ਾਨੀ ਰਹਿੰਦੀ ਹੈ। ਲੋਕ ਕਮੈਂਟ ਸੈਕਸ਼ਨ ਵਿੱਚ ਆਪਣਾ ਗੁੱਸਾ ਗਿਲਾ, ਆਪਣੇ ਤੌਖਲੇ ਜ਼ਾਹਰ ਕਰਦੇ ਆ ਕਿ ਕਦ ਤੱਕ।
ਜੀ
ਦੇਖੋ, ਇਹਨੂੰ ਆਪਾਂ ਝੁਠਲਾ ਨਹੀਂ ਸਕਦੇ ਗੱਲ ਨੂੰ ਕਿ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਪਹਿਲਾਂ ਨਾਲੋਂ ਵਿਗੜੀ ਆ।
ਜੀ।
ਆਏ ਦਿਨ ਤੁਸੀਂ ਗੁਰਦਾਸਪੁਰ ਬਟਾਲੇ ਦੀ ਗੱਲ ਕੀਤੀ, ਜੇ ਆਪਾਂ ਆਪਣੇ ਲੋਕਲ ਏਰੀਆ ਦੀ ਗੱਲ ਕਰੀਏ, ਆ ਕੱਲ੍ਹ ਕਿਸ਼ਨਪੁਰੇ ਵੀ ਕਾਂਡ ਹੋਇਆ।
ਜੀ।
ਉਸ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਇੱਕ ਪਰਚਾ ਦਰਜ ਹੋਇਆ ਕਰਿਆਮ ਰੋਡ ਤੇ ਵੀ ਮਾਈ ਅੱਸੀ ਦਰਬਾਰ ਦੇ ਨੇੜੇ ਇੱਕ ਘਰ ਆ, ਐਨ ਆਰ ਆਈ ਦੀ ਕੋਠੀ ਆ, ਉੱਤੇ ਵੀ ਚੋਰਾਂ ਨੇ ਦਸਤਕ ਦਿੱਤੀ ਆ ਔਰ ਲਗਾਤਾਰ ਉੱਥੋਂ ਚੋਰੀ ਕਰਕੇ ਸਮਾਨ ਲੈ ਕੇ ਜਾਂਦੇ ਰਹੇ, ਕਿਉਂਕਿ ਕੋਠੀ ਸੁੰਨੀ ਪਈ ਸੀ।
ਜੀ
ਜਿਹੜਾ ਵੀਰ ਇੰਗਲੈਂਡ ਰਹਿੰਦਾ, ਉਹਦੇ ਜੀਜਾ ਜੀ ਜਿਹੜੇ ਆ ਇੰਡੀਆ 'ਚ, ਉਹ ਦੇਖ ਰੇਖ ਕਰਦੇ, ਕਹਿੰਦੇ ਮੈਂ ਕਿਤੇ ਕਿਤੇ ਗੇੜਾ ਮਾਰਦਾ, ਜਿੰਨੀ ਕੁ ਮੇਰੀ ਫੋਨ ਤੇ ਗੱਲ ਹੋਈ ਆ। ਤਾਂ ਉੱਥੋਂ ਲਗਾਤਾਰ ਸਮਾਨ ਚੱਕ ਕੇ ਲੈ ਕੇ ਜਾਂਦੇ ਰਹੇ ਕਿ ਇੱਥੇ ਕਿਹੜਾ ਕੋਈ ਆਉਂਦਾ, ਮਤਲਬ ਇੱਕ ਦਿਨ ਚੱਕ ਕੇ ਕੋਈ ਚੀਜ਼ ਵੇਚਤੀ, ਦੂਜੇ ਦਿਨ ਚੱਕ ਕੇ ਕੋਈ ਚੀਜ਼ ਵੇਚਤੀ। ਇਹਨਾਂ ਨੇ ਪਤਾ ਨਹੀਂ ਕਿਵੇਂ ਘੋਖ ਕੀਤੀ ਹੈ ਮਾੜੇ ਅਨਸਰਾਂ ਨੇ। ਇਹਨਾਂ ਨੂੰ ਪਤਾ ਕਿ ਕਿਹੜਾ ਘਰ ਸੁੰਨਾ, ਕਿਹੜੀ ਦੁਕਾਨ ਸੁੰਨੀ, ਕਿਹੜੇ ਬੰਦੇ ਕੋਲ ਪੈਸੇ ਆ।
ਜੀ
ਇੱਕ ਖਬਰ ਮੈਂ ਹੋਰ ਪੜ੍ਹ ਰਿਹਾ ਸੀ, ਹੁਸ਼ਿਆਰਪੁਰ ਇੱਕ ਕਰਮਚਾਰੀ ਤੋਂ ਢਾਈ ਲੱਖ ਰੁਪਇਆ ਬੈਗ 'ਚ ਖੋਹ ਕੇ ਲੈ ਗਏ। ਤਾਂ ਮਤਲਬ ਅਮਨ ਕਾਨੂੰਨ ਦੀ ਸਥਿਤੀ ਸੱਚੀ ਬਹੁਤ ਵਿਗੜੀ ਆ। ਇਹ ਤਾਂ ਚੋਰੀਆਂ ਚਕਾਰੀਆਂ, ਲੇਕਿਨ ਜਿਹੜੀ ਤੁਸੀਂ ਗੱਲ ਕੀਤੀ, ਕਿ ਸੱਠ ਰੌਂਦ ਚਲਾਤੇ, ਮਤਲਬ ਇੰਨੀ ਬੇਖੌਫੀ, ਇੰਨਾ ਬੰਦਾ ਦੇ ਅੰਦਰੋਂ ਡਰ ਨਿਕਲਿਆ ਹੋਇਆ ਪ੍ਰਸ਼ਾਸਨ ਦਾ, ਕਾਨੂੰਨ ਦਾ।
ਜੀ ਜੀ।
ਸੱਠ ਰੌਂਦ ਚਲਾਉਣੇ, ਬੰਦਾ ਇੱਕ ਚਲਾ ਕੇ ਵੀ ਚਲਾ ਕੇ ਵੀ ਕਹਿੰਦਾ ਯਾਰ ਮੈਂ ਗਲਤੀ ਕਰ ਲਈ, ਮਤਲਬ ਸੋਚਿਆ ਹੀ ਨਹੀਂ।
ਜੀ।
ਇੰਨਾ ਗੁੱਸਾ, ਇੰਨੀ ਨਫ਼ਰਤ, ਇੰਨੀ ਈਰਖਾ, ਸਬਰ ਮਤਲਬ ਹੈ ਹੀ ਨਹੀਂ।
ਹਾਂਜੀ।
ਔਰ ਜੇ ਸੱਠ ਰੌਂਦ ਚਲਾਏ, ਉਧਰ ਮੌਤ ਵੀ ਹੋਈ ਹੈ, ਇੱਕ ਹੁਣ ਖਬਰ ਸਾਹਮਣੇ ਆ ਰਹੀ ਹੈ।
ਜੀ ਨਹੀਂ, ਦੋ ਉਹਨਾਂ ਦੇ ਜਿਨ੍ਹਾਂ ਦੇ ਚਲਾਈਆਂ ਉਹਨਾਂ ਦੀ ਮੌਤ ਹੋ ਗਈ ਹੈ ਦੋ ਬੰਦਿਆਂ ਦੀ, ਦੋ ਦੂਜੀ ਧਿਰ ਦੇ ਹੋ ਗਈ ਮੌਤ।
ਫਿਰ ਦੱਸੋ ਪੱਲੇ ਕੀ ਰਹਿ ਗਿਆ? ਜੇ ਦੋ ਅਗਲੇ ਦੇ ਮਾਰੇ, ਦੋ ਆਪਣੇ ਵੀ ਤਾਂ ਗਵਾਲੇ ਕਿ ਨਹੀਂ?
ਉਹੀ ਤਾਂ ਗੱਲ ਆ। ਗਵਾਲੇ ਗਵਾਲੇ ਬਿਲਕੁਲ।
ਜੇ ਉਹਨਾਂ ਦੇ ਬੱਚੇ ਰੋਲਣੇ ਤਾਂ ਬੱਚੇ ਆਪਣੇ ਵੀ ਰੋਲਣੇ ਕਿ ਨਹੀਂ?
ਬਿਲਕੁਲ ਬਿਲਕੁਲ।
ਇਹ ਲੋਕਾਂ ਦੀ ਵੀ ਕਾਉਂਸਲਿੰਗ ਹੋਣੀ ਬਹੁਤ ਜ਼ਰੂਰੀ ਹੈ, ਅੰਦਰੋਂ ਗੁੱਸੇ ਗਿਲੇ ਨਿਕਲਣੇ ਚਾਹੀਦੇ ਆ। ਪਰ ਜੇ ਪ੍ਰਸ਼ਾਸਨ ਦਾ ਡਰ ਹੋਵੇ, ਜੇ ਕਾਨੂੰਨ ਦਾ ਡਰ ਹੋਵੇ, ਫਿਰ ਬੰਦਾ ਐ ਜਿਹੜਾ ਪਿਸਤੌਲ ਚੱਕ ਕੇ ਰੌਂਦ ਨਹੀਂ ਚਲਾਉਂਦਾ, ਗੋਲੀਆਂ ਨਹੀਂ ਮਾਰਦਾ।
ਜੀ।
ਪਰ ਜਿਹੜੀ ਵੱਡੀ ਗੱਲ ਹੈ, ਲੋਕਾਂ ਨੂੰ ਜਾਗਰਤ ਅਵੇਅਰਨੈਸ ਲਿਆਉਣੀ ਬਹੁਤ ਜ਼ਰੂਰੀ। ਪਰ ਆਏ ਦਿਨ ਹਾਲਾਤ ਇੱਦਾਂ ਵਿਗੜੀ ਜਾਂਦੇ ਆ, ਚਿੰਤਾ ਦਾ ਵਿਸ਼ਾ ਹੈ, ਗੰਭੀਰ ਵਿਸ਼ਾ, ਐਗਰੇਜੀਅਸ ਵਿਸ਼ਾ ਹੈ।